ਅੱਜ ਅਸੀਂ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ੍ਰੀ ਭਗਵੰਤ ਸਿੰਘ ਜੀ ਮੀਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਈਟੀਆਈ ਚੌਂਕ ਨਾਕਾਬੰਦੀ ਕੀਤੀ ਗਈ ਆ, ਜਿੱਥੇ ਅਸੀਂ ਕਾਫੀ ਸ਼ੱਕੀ ਵਹੀਕਲਾਂ ਦੀ ਚੈਕਿੰਗ ਕੀਤੀ ਆ, ਜਿਨ੍ਹਾਂ 'ਚ ਕਾਰਾਂ, ਮੋਟਰਸਾਈਕਲ, ਸਕਾਰਪੀਓ ਗੱਡੀਆਂ ਵਗੈਰਾ ਸਭ ਵਹੀਕਲ ਚੈੱਕ ਕੀਤੇ ਗਏ ਨੇ ਤੇ ਮਾੜੇ ਅਨਸਰਾਂ ਤੇ ਸਖਤੀ ਨਾਲ ਨਿਗਰਾਨੀ ਰੱਖੀ ਜਾ ਰਹੀ ਹੈ।